ਇੰਨੀ ਜ਼ਿਆਦੀ ਗਰਮੀ, ਇੰਨੀ ਜ਼ਿਆਦੀ ਗਰਮੀ ਕਰਕੇ ਕੀ ਹੋਇਆ, AC ਫਟ ਗਿਆ ਇੱਕ। AC ਫਟਣ ਕਰਕੇ ਪੂਰੇ ਫਲੈਟ ਨੂੰ ਅੱਗ ਲੱਗ ਗਈ। ਸਤਿ ਸ਼੍ਰੀ ਅਕਾਲ ਜੀ, ਕੀ ਹਾਲ ਚਾਲ ਸਾਰਿਆਂ ਦੀ? ਉਮੀਦ ਕਰਦੇ ਹਾਂ ਤੁਸੀਂ ਸਾਰੇ ਬਹੁਤ ਵਧੀਆ ਹੋਵੋਗੇ ਤੇ ਅਸੀਂ ਵੀ ਤੁਹਾਡੀਆਂ ਦੁਆਵਾਂ ਦੇ ਨਾਲ ਬਹੁਤ ਵਧੀਆ। ਜਿਵੇਂ ਕਿ ਤੁਹਾਨੂੰ ਦੱਸਿਆ ਸੀ ਕਿ ਬੱਚੇ ਤੇ ਭਾਬੀ ਹੁਣਾਂ ਨੇ ਆਉਣਾ ਹੈ ਤੇ ਉਹ ਪਹੁੰਚ ਚੁੱਕੇ ਨੇ ਜੀ। ਇਹ ਲੋ ਮੇਰੀ ਭਾਬੀ, ਹਾਏ ਭਾਬੀ, ਹਾਏ ਅਗਮ ਸਿਆ, ਹਾਏ ਕਿਨੋ।
ਹੈਲੋ।
ये मैं हूँ, ये मेरी वोटी है, ये मेरी भाभी है, ये मेरा भतीजा है और हम चाय पी रहे हैं। ibadat ਤਾਂ ਮੇਰੀ ਜਾਨ ਹੈ, ibadat ਤਾਂ ਰਹਿ ਗਈ, ਸਹੀ ਗੱਲ ਹੈ, ibadat ਤਾਂ ਮੇਰੀ ਜਾਨ ਹੈ। ibadat ਨੂੰ ਇੰਟਰੋਡਕਸ਼ਨ ਦੀ ਲੋੜ ਥੋੜੀ ਹੈ, ਹੈਨਾ?
ਹੋਰ
ਹੈ ਨਾ ਬਾਬੂ, ਤੁਹਾਨੂੰ ਲੋੜ ਹੈ ਇੰਟਰੋਡਕਸ਼ਨ ਦੀ?
ਇਬਾਦਤ ਫਸਟ ਨੰਬਰ ਤੇ।
ਨਹੀਂ ਨਾ, ਨਹੀਂ ਨਾ। ਇਹ ਕੱਲ ਆਏ ਸੀ ਭਾਬੀ ਹੁਣੇ, ਵੀਰਾ ਭਾਬੀ ਹੁਣਾਂ ਨੂੰ ਛੱਡ ਕੇ ਚਲਾ ਗਿਆ ਬੱਚਿਆਂ ਤੋਂ ਭਾਬੀ ਹੁਣਾਂ ਨੂੰ, ਤੇ ਕੱਲ ਮੈਂ ਕਾਫੀ ਬਿਜ਼ੀ ਸੀ। ਸੋ ਹੁਣ ਚਾਹ ਪੀਂਦੇ ਹਾਂ ਪਹਿਲਾਂ ਸਵੇਰੇ ਸਵੇਰੇ, ਫਿਰ ਅੱਜ ਬੜੇ ਕੰਮ ਕਰਨੇ ਨੇ ਤੇ ਅੱਜ ਤੁਹਾਨੂੰ ਦਿਖਾਉਂਦੇ ਹਾਂ ਰੌਣਕ ਮੇਲਾ ਜਵਾਕਾਂ ਦੇ ਨਾਲ। ਸਾਰਿਆਂ ਵਾਸਤੇ ਆਈ ਜੀ ਆ ਦੁੱਧ ਵਾਲੀ ਚਾਹ ਤੇ ਆਪਾਂ ਪੀ ਰਹੇ ਹਾਂ ਵਾਲੀ ਹਰੀ ਚਾਹ, ਗ੍ਰੀਨ ਟੀ। ਤੂੰ ਵੀ ਪੀ ਕੇ ਦੇਖਿਆ ਕਰ ਓਏ ਅਗਮ, ਆਹ ਗ੍ਰੀਨ ਟੀ।
ਐਵੇਂ ਖਾ ਰਿਹਾ ਕਾਕੇ, ਐਵੇਂ ਖਾ ਰਿਹਾ ਕਿ ਛਿਲਕੇ ਦਈਏ?
ਮੈਂ ਅਖਰੋਟ ਖਾ ਲਿਆ।
ਅੱਛਾ।
ਕੀ ਖਾ ਰਿਹਾ?
ਅਖਰੋਟ।
ਅਖਰੋਟ। ibadat ਓਏ, ਸਵੇਰੇ ਸਵੇਰੇ ਉੱਠ ਗਿਆ ਤੂੰ ਅੱਜ, ਹੈਂ?
ਹਾਂਜੀ।
ਵਿਊਅਰਸ ਵੀ ਜਾਣਨਾ ਚਾਹੁੰਦੇ ਨੇ ਤੁਹਾਡੀ ਭਾਬੀ ਠੀਕ ਹੈ?
ਹਾਂ, ਠੀਕ ਆ।
ਅਗਮ ਸੁਸਤ ਹੋਇਆ ਪਿਆ, ਨਹਾ ਲਿਆ ਤੂੰ?
ਹੂੰ, ਨਾ ਨਾ ਹੈ ਪਰਮ ਨਾ ਲਈ।
ਹੂੰ। ਕੀ ਗੱਲ ਹੈ ਤੈਨੂੰ, ਹੈਂ? ਕੀ ਗੱਲ ਹੈ ਤੈਨੂੰ? ਸਾਰਿਆਂ ਨੂੰ ਤੰਗ ਕਰੀ ਜਾਂਦਾ, ਆਪਣੀ ਤਾਈ ਨੂੰ ਵੀ ਤੰਗ ਕਰ ਰਹੀ ਏ।
ਹੂੰ।
ਲੋ ਜੀ, ਸਾਰੇ ਹੋ ਗਏ ਤਿਆਰ। ਸਤਿ ਸ੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ ਜੀ।
ਗਰਮੀ ਨਾਲ ਬੁਰੇ ਹਾਲ ਜੀ।
ਉਹ ਤਾਂ ਗਰਮੀ ਬਹੁਤ ਆ ਇਸ ਵਾਰ।
ਕੈਂ ਸ਼ਾਈਨ ਕਰ ਰਿਹਾ ਪਸੀਨਾ ਮੱਥੇ ਦੇ ਉੱਤੇ। ਕਿਰਨ ਬਣਾ ਰਹੇ ਰੋਟੀਆਂ ਤੇ ਬੱਚੇ ਬੈਠੇ ਨੇ ਅੰਦਰ AC 'ਚ। ਇੱਧਰ ਕਿਰਨ ਤੇ ਮੈਂ ਇੱਥੇ ਆ ਗਿਆ। ਮੈਂ ਕਿਰਨ ਮੈਂ ਕਿਹਾ ਪੁੱਛਣਾ ਜੇ ਕੋਈ ਹੈਲਪ ਚਾਹੀਦੀ ਹੈ, ਵੈਸੇ ਤਾਂ ਮੈਂ ਹੈਲਪ ਕਰਦਾ ਨਹੀਂਗਾ। ਇੱਕ ਗੱਲ ਜਿਹੜੀ ਇੰਪੋਰਟੈਂਟ ਤੁਹਾਨੂੰ ਦੱਸਣ ਲੱਗਾ ਦੋਸਤੋ, ਇੰਨੀ ਜ਼ਿਆਦੀ ਗਰਮੀ, ਇੰਨੀ ਜ਼ਿਆਦੀ ਗਰਮੀ ਕਰਕੇ ਕੀ ਹੋਇਆ, AC ਫਟ ਗਿਆ ਇੱਕ। ਇੱਥੇ ਨੋਇਡਾ ਦੇ ਵਿੱਚ ਇੱਕ ਸੁਸਾਇਟੀ ਹੈ ਤੇ ਰੋਪੜ ਦੇ ਵਿੱਚ ਵੀ ਗਰਮੀ ਕਰਕੇ ਪਹਿਲਾਂ AC ਫਟਿਆ, AC ਫਟਣ ਕਰਕੇ ਪੂਰੇ ਫਲੈਟ ਨੂੰ ਅੱਗ ਲੱਗ ਗਈ ਔਰ ਅੱਗ ਲੱਗਣ ਕਰਕੇ ਇੱਕ ਦੋ ਫਲੈਟ ਹੋਰ ਸੜ ਗਏ। ਸੱਚ ਕਹਿ ਰਿਹਾ, ਇੰਨੀ ਜ਼ਿਆਦਾ ਗਰਮੀ ਪੈ ਰਹੀ ਹੈ ਨਾ, ਤਾਂ ਇਹਦੇ ਪਿੱਛੇ ਸਰਕਾਰ ਨੇ ਵੀ ਗਾਈਡਲਾਈਨਸ ਉਹ ਕੀਤੀਆਂ ਨੇ, ਇਸ਼ੂ ਕੀਤੀਆਂ ਨੇ, ਐਡਵਾਈਜ਼ਰੀ ਜਾਰੀ ਕੀਤੀ ਹੈ। ਉਹ ਉਹਦੇ ਬਾਰੇ ਮੈਂ ਤੁਹਾਨੂੰ ਦੱਸਦਾ ਵੀ ਕੀ ਕੁਝ ਕਰੋ ਵੀ AC ਤੁਹਾਡੇ AC ਦੇ ਕੰਪਰੈਸਰ ਨਾ ਫਟ ਸਕਣ।
ਹਾਏ,
ਕਿਰਨ ਦਾ ਗੈਸ ਹੀ ਨਹੀਂ ਔਨ ਹੋ ਰਿਹਾ, ਟਕ ਟੜਕ ਟੜਕ ਟੜਕ।
ਇਹ ਪਤਾ ਨਹੀਂ, ਮੈਨੂੰ ਲੱਗਦਾ ਖਰਾਬ ਹੋ ਗਿਆ ਲਾਈਟ।
ਲਾਈਟਰ ਖਰਾਬ ਹੋਇਆ
ਲਾਈਟਰ ਖਰਾਬ ਲੱਗ ਰਿਹਾ ਮੇਰਾ।
ਕਿ ਨਹੀਂ ਕਿਰਨ?
ਹੂੰ।
ਮੈਂ ਕਿਹਾ ਏਸੀ ਜਿਹੜੇ ਫਟ ਰਹੇ ਨੇ, ਰੋਪੜ ਵੀ ਫਟਿਆ ਏਸੀ।
ਬਹੁਤ ਸਹੀ ਗੱਲ ਹੈ ਯਾਰ, ਕਿਉਂਕਿ ਗਰਮੀ ਹੈ ਹੀ ਬਾਹਰ ਬਹੁਤ ਜ਼ਿਆਦਾ ਵਾ, ਐਕਸੈਸਿਵ ਹੀਟ ਮਤਲਬ ਇੰਨੀ ਜ਼ਿਆਦਾ ਵਾ, ਕੀ ਕਰਨ ਏਸੀ ਵੀ ਵਿਚਾਰੇ ਆਪਣਾ।
ਔਰ ਤੋਂ ਏਸੀ ਵੀ ਕੀ ਕਰਨੀ ਏਸੀ, ਉਹ ਪਤਾ ਕੀ ਉਹਦੇ ਪਿੱਛੇ ਬਹੁਤ ਛੋਟਾ ਜਿਹਾ ਸੋਲੂਸ਼ਨ ਹੈ। ਤੁਸੀਂ ਏਸੀਆਂ ਤੋਂ ਰਾਹਤ, ਮਤਲਬ ਏਸੀ ਚਲਾਣੇ ਤਾਂ ਹੈਗੇ ਹੀ ਨੇ, ਪਰ ਉਹਦਾ ਇੱਕ ਤਰੀਕਾ ਹੈਗਾ, ਉਹ ਮੈਂ ਪੂਰੇ ਵਲੋਗ ਵਿੱਚ ਬਣੇ ਰਹੋ, ਤੁਹਾਨੂੰ ਦੱਸਾਂਗਾ ਜੋ ਮੈਂ ਪੜ੍ਹਿਆ, ਸਰਕਾਰੀ ਗਾਈਡਲਾਈਨਸ ਪੜ੍ਹੀਆਂ ਨੇ, ਤੁਸੀਂ ਵੀ ਉਹ ਕਰਕੇ ਰੱਖੋ। ਤੇ ਫਿਰ ਵਲੋਗ ਵੀ ਅਸੀਂ ਦੋ ਤਿੰਨ ਦਿਨ ਤੋਂ ਸ਼ੂਟ ਨਹੀਂ ਕਰ ਰਹੇ, ਕਿਉਂਕਿ ਤੁਹਾਨੂੰ ਪਤਾ ਵੀ ਕੰਮਾਂ ਕਾਰਾਂ 'ਚ ਬਹੁਤ ਜ਼ਿਆਦਾ ਬਿਜ਼ੀ ਹੋਏ ਪਏ ਹਾਂ ਅੱਜ, ਬਹੁਤ ਬਹੁਤ ਜ਼ਿਆਦਾ ਨਜਾਇਜ਼ ਬਿਜ਼ੀ ਹਾਂ, ਟਾਈਮ ਹੀ ਨਹੀਂ ਲੱਗਦਾ ਸ਼ੂਟ ਕਰਨ ਦਾ, ਕਿਤੇ ਜਾ ਆ ਵੀ ਨਹੀਂ ਰਹੇ, ਕਿਉਂਕਿ ਤੁਹਾਨੂੰ ਪਤਾ ਹੈ ਮੈਂ ਵਾਰ-ਵਾਰ ਇੱਕੋ ਹੀ ਗੱਲ ਕਹਿੰਦਾ ਹੁੰਦਾ ਕਿ ਕੰਮ ਕੰਮ ਕੰਮ, ਔਰ ਉਹਦੇ ਕਰਕੇ ਕਿਤੇ ਆਉਣਾ ਜਾਣਾ ਵੀ ibadat ਕਰਕੇ ਨਹੀਂ ਹੈਗਾ ਸਿਸਟਮ।
ਬਹੁਤ।
ibadat ਕਰਕੇ ਕੀ, ਵੈਸੇ ਵੀ ਗਰਮੀ, ਅਸੀਂ ਆਪ ਵੀ ਨਹੀਂ ਜਾ ਰਹੇ ਕਿਤੇ, ਗਰਮੀ ਕਿਉਂਕਿ ਬਹੁਤ ਜ਼ਿਆਦਾ ਹੋਈ ਪਈ ਹੈ, ਘਰਾਂ 'ਚ ਰਹਿੰਦੇ ਹਾਂ।
ਆਪ ਵੀ ਨਹੀਂ ਏਸੀ।
ਕੋਈ ਗੱਲ ਨਹੀਂ, ਟ੍ਰਿਪ ਆ ਰਹੀਆਂ ਨੇ ਬਹੁਤ ਜਲਦੀ, ਸਾਡੀ ਸ਼ੁਰੂ ਹੋਣ ਵਾਲੀਆਂ ਟ੍ਰਿਪਸ, ਉਹਦੇ ਬਾਰੇ ਵੀ ਤੁਹਾਨੂੰ ਦੱਸਾਂਗੇ, ਲੇਕਿਨ ਪਹਿਲਾਂ ਇਹ ਗਰਮੀ ਇੱਕ ਮਹੀਨਾ ਡੇਢ ਮਹੀਨਾ ਕੱਢ ਲਈਏ, ਫਿਰ ਜਾਵਾਂਗੇ ਕਿਸੇ ਪਾਸੇ ਘੁੰਮਣ।
ibadat ਵੀ ਹੁਣ ਵੱਡੀ ਹੋ ਗਈ ਆ, ਫਿਰ ਸਾਨੂੰ ਵੀ ਥੋੜਾ ਈਜ਼ੀ ਹੋ ਜਾਊਗਾ ਹਨਾ।
ਹਾਂ ਹਾਂ, ibadat ਬੈਠਣ ਲੱਗ ਜੇ ਨਾ ਬਸ,
ਤੇ ਵਲੌਗ ਸ਼ੂਟ ਕਰਨ ਦੇ ਵਾਹਵਾ ਦਿਨ ਹੋ ਗਏ ਵਲੌਗ ਸ਼ੂਟ ਨਹੀਂ ਕੀਤਾ, ਇੰਟਰਸਟ ਤੇ ਨਹੀਂ।
ਇੰਟਰਸਟ ਜਿਹਾ ਨਹੀਂ ਬਣ ਰਿਹਾ
ਰੋਜ਼ ਡੇਲੀ ਜਦੋਂ ਜੁੜੇ ਰਹਿੰਦੇ ਆ ਨਾ ਆਪਾਂ ਵਲੌਗ ਸ਼ੂਟ ਕਰਨ ਦੇ ਵਿੱਚ, ਤਾਂ ਇੰਟਰਸਟ ਬਣਿਆ ਰਹਿੰਦਾ ਵਾ।
ਨਾ। ਕਿਰਨ ਦੀ ਵੀ ਥੋੜੀ ਤਬੀਅਤ ਖਰਾਬ ਸੀ।
ਹਾਂ, ਸਹੀ ਗੱਲ ਹੈ, ਇਹ ਵੀ ਗੱਲ ਆ, ਤਾਂ ਵੀ ਮਨ ਨਹੀਂ ਕਰਦਾ ਸੀ ਬਣਾਉਣ ਨੂੰ ਵਲੌਗ ਵੀ ਕੀ ਕਰ।
ਹੂੰ ਸਹੀ ਗੱਲ ਹੈ, ਟਾਈਫਾਈਡ ਵਗੈਰਾ ਦਾ ਚੈੱਕ ਕਰਵਾਇਆ ਸੀ, ਲੇਕਿਨ ਨਿਕਲਿਆ ਨਹੀਂ, ਲੇਕਿਨ ਲੇਕਿਨ ਫਿਰ ਵੀ ਵੀਕਨੈਸ ਸੀ।
ਨਿਕਲਿਆ ਨਹੀਂ ਸੀ ਬਟ।
ਪਰ ਮੈਂ ਕਿਰਨ ਨੂੰ ਕਿਹਾ ਮੈਂ ਰਹਿਣ ਦਿਓ ਤੁਸੀਂ ਵਲੋਗਿੰਗ ਦਾ, ਚਲੋ ਕੋਈ ਗੱਲ ਨਹੀਂ, ਆਪਣੇ ਵਿਊਅਰ ਸਮਝਦੇ ਹੀ ਨੇ ਸਾਰੇ।
ਹਮ।
ਚੰਗਾ ਜੀ, ਚੰਗਾ ਜੀ, ਚੰਗਾ ਜੀ ਭਾਬੀ ਜੀ, ਜਿਉਂਦੇ ਵਸਦੇ ਰਹੋ, ਰੱਬ ਤੁਹਾਨੂੰ ਤਰੱਕੀਆਂ ਦੇਣ। ਪਰਮ ਨੂੰ ਇੱਥੇ ਛੱਡ ਕੇ ਜਾ ਰਹੇ ਨੇ, ਵੀਰ ਜੀ ਆਏ ਨੇ ਲੈਣ।
ਅਗਮ ਜਾ ਰਿਹਾ ਘਰੇ ਵਾਪਸ ਇੱਥੇ।
ਕਿੱਧਰੇ ਕਿੱਧਰੇ?
ਹਾਂ।
ਇਹ ਇਹ ਮੁੰਡਾ ਪੜਦਾ ਨੀਗਾ, ਨਾ ਹੀ ਰੋਟੀ ਪਾਣੀ ਖਾਂਦਾ ਹੈ, ਤੇ ਇਸ ਮੁੰਡੇ ਨੂੰ ਤੁਸੀਂ ਕਹੋ ਵੀ ਰੋਟੀ ਖਾਇਆ ਕਰੇ, ਕਿਉਂਕਿ ਆ ਬਾਂਹ ਦੇਖੋ ਇਹਦੀ ਮੁੰਡੇ ਦੀ, ਬਹੁਤ ਸੁੱਕੀ ਜੀ ਬਾਂਹ ਏ। ਅੱਠ ਕਿਲੋ ਦਾ ਹੋ ਨਹੀਂ, ਅੱਠ ਸਾਲਾਂ ਦਾ ਹੋ ਚੁੱਕਿਆ, weight ਦਾ ਸਿਰਫ ਇੱਕੀ ਕਿਲੋ ਏ। ਤੀਹ ਤੋਂ ਪੈਂਤੀ ਕਿਲੋ ਦੀ ਰਿਕੁਆਇਰਮੈਂਟ ਇਹਨੂੰ weight ਦੀ। ਰੋਟੀ ਪਾਣੀ ਖਾਏਗਾ ਹੁਣ? ਦੇਖ ਲੈ, ਪੱਕੀ ਗੱਲ ਏ?
ਹਾਂਜੀ।
ਚੱਲ ਠੀਕ ਹੈ ਭਰਾ। ਭਾਬੀ ਹੁਣੇ ਤਾਂ ਚਲੇ ਗਏ ਸੀ ਕੱਲ, ਕਿਉਂਕਿ ਉਹ ਆਏ ਸੀ ਇਹ ਪਰਮ ਨੂੰ ਛੱਡਣ ਵਾਸਤੇ। ਪਰਮ ਛੁੱਟੀਆਂ ਕੱਟਣੀਆਂ ਨੇ ਵੀ ਇੱਥੇ ਛੁੱਟੀਆਂ ਕੱਟ ਕੇ ਜਾਊਗੀ ਪਰਮ, ਤੇ ਅਗਮ ਨੂੰ ਨਾਲ ਲੈ ਗਏ ਨੇ, ਕਿਉਂਕਿ ਅਗਮ ਆਪਣੀ ਮੰਮੀ ਤੋਂ ਬਗੈਰ ਰਹਿੰਦਾ ਨਹੀਂ ਗਾ, ਉਹਦਾ ਦਿਲ ਇੱਥੇ ਰਹਿਣ ਦਾ ਨਹੀਂ ਸੀ, ਕਿਉਂਕਿ ਅਗਮ ਨੂੰ ਪਤਾ ਵੀ ਇੱਥੇ ਰਵਾਂਗਾ ਤਾਂ ਚਾਚੂ ਨੇ ਸਬਜ਼ੀਆਂ ਸੁਬਜ਼ੀਆਂ ਖਵਾਉਣੀਆਂ ਨੇ, ਤੇ ਉੱਥੇ ਮੈਂ ਰੌਲਾ ਰੌਲਾ ਪਾ ਕੇ ਸਬਜ਼ੀਆਂ ਸੁਬਜ਼ੀਆਂ ਨਹੀਂ ਖਾਂਦਾ। ਅਗਮ ਦੇ ਵਿੱਚ ਇੱਕ ਪ੍ਰੋਬਲਮ, ਸਬਜ਼ੀਆਂ ਘੱਟ ਖਾਂਦਾ ਉਹ। ਪਰਮ ਇੱਥੇ ਰਹੂਗੀ ਹੁਣ ਛੁੱਟੀਆਂ 'ਚ, ਤੇ ਨਾਲ ਆਪਾਂ ਇੰਜੋਏ ਫਨ ਬਹੁਤ ਜ਼ਿਆਦਾ ਕਰਾਂਗੇ। ਤੇ ਤਿੰਨ ਦਿਨ ਤੋਂ ਦੋਸਤੋ ਵਲੋਗ ਸ਼ੂਟ ਨਹੀਂ ਕਰ ਪਾ ਰਿਹਾ, ਨੈਕਸਟ ਲੈਵਲ ਬਿਜ਼ੀ ਹੋਣਾ, ਕੁਝ ਹੈ ਵੀ ਨਹੀਂ ਜੋ ਕੁਝ ਦਿਖਾਈਏ ਤੁਹਾਨੂੰ ਵੀ ਕੀ ਕੀ ਕੁਝ ਡਿਫਰੈਂਟ ਚੀਜ਼ ਹੋਵੇ ਤਾਂ ਆਪਾਂ ਸ਼ੂਟ ਕਰੀਏ। ਮੈਂ ਤੁਹਾਨੂੰ ਗੱਲ ਕਹੀ ਸੀ ਏਸੀ ਦੀ ਵੀ ਏਸੀ ਫਟਣ ਨਾਲ ਬੜਿਆਂ ਜਣਿਆਂ ਦੀ ਉੱਥੇ ਸੁਸਾਇਟੀਆਂ ਸੜ ਗਈਆਂ, ਅੱਗ ਲੱਗ ਗਈ, ਬੜੀ ਥਾਵਾਂ 'ਤੇ ਏਸੀ ਫਟ ਰਹੇ ਨੇ। ਗਰਮੀ ਜਿੰਨੀ ਜ਼ਿਆਦਾ ਪੈ ਗਈ, ਉਨੇ ਏਸੀ ਫਟਣ ਦਾ ਖਤਰਾ ਜ਼ਿਆਦਾ ਹੈ। ਤੁਸੀਂ ਇੱਕ ਕੰਮ ਕਰਨਾ ਕਿ ਆਪਣੇ ਜਿਹੜੇ ਏਸੀ ਨੇ, ਪਹਿਲੀ ਗੱਲ ਤਾਂ ਉਹਨਾਂ ਨੂੰ ਸਰਵਿਸ ਜ਼ਰੂਰ ਕਰਾਓ, ਕਿਉਂਕਿ ਧੂੜ ਮਿੱਟੀ ਫ ਫਸੀ ਹੁੰਦੀ ਹੈ, ਉਹ ਨਿਕਲ ਜੂਗੀ। ਦੂਸਰੇ ਨੰਬਰ 'ਤੇ ਜੇ ਏਸੀ ਨੂੰ ਸਟੈਪਲਾਈਜ਼ਰ ਨਹੀਂ ਲੱਗਾ ਹੋਇਆ ਤਾਂ ਏਸੀ ਨੂੰ ਸਟੈਪਲਾਈਜ਼ਰ ਜ਼ਰੂਰ ਲਗਾਓ, ਕਿਉਂਕਿ ਵੋਲਟੇਜ ਫਲਕਚੁਏਟ ਹੁੰਦੀ ਹੈ ਤਾਂ ਆਰਾਮ ਦੇ ਨਾਲ ਸਟੈਪਲਾਈਜ਼ਰ ਉਹਨੂੰ ਸੈੱਟ ਕਰ ਦਿੰਦਾ। ਤੀਸਰੀ ਗੱਲ ਕਿ ਜਿਹੜੀ ਤੁਹਾਡੀ ਕੋਇਲਾਂ ਹੁੰਦੀਆਂ ਨੇ, ਉਸ ਤੋਂ ਵੀ ਚੈੱਕ ਕਰੋ। ਜਿਹੜੇ ਨਟ ਬੋਲਟ ਜੇ ਕੱਸੇ ਹੁੰਦੇ ਨੇ, ਏਸੀ ਤੋਂ ਬਾਹਰ ਦੇ ਆਊਟਰ ਯੂਨਿਟ ਤੋਂ ਕੱਸਿਆ ਹੁੰਦਾ, ਕੰਪਰੈਸਰ ਲੱਗਾ ਹੁੰਦਾ, ਉਹ ਚੈੱਕ ਕਰ ਦਿਓ ਵੀ ਉੱਤੇ ਧੂੜ ਮਿੱਟੀ ਤਾਂ ਨਹੀਂ ਚੜ੍ਹੀ ਹੋਈ, ਹੈ ਨਾ। ਚੌਥੀ ਗੱਲ ਕਿ ਡਾਇਰੈਕਟ ਸਨਲਾਈਟ ਵੀ ਤਾਂ ਨਹੀਂ ਪੈ ਰਹੀ ਤੁਹਾਡੇ ਏਸੀ ਦੇ ਉੱਪਰ। ਡਾਇਰੈਕਟ ਸਨਲਾਈਟ ਪੈ ਰਹੀ ਹੈ ਤਾਂ ਥੋੜ੍ਹਾ ਜਿਹਾ ਉਸ ਹਿਸਾਬ ਨਾਲ ਜੇ ਪੈਂਦੀ ਹੈ ਤਾਂ ਹੁਣ ਉਹ ਕਈਆਂ ਬਹੁਤ ਬਹੁਤ ਲਈ ਬਹੁਤ ਜ਼ਿਆਦਾ ਏਸੀ ਹੁੰਦੇ ਜਿਹੜੇ ਡਾਇਰੈਕਟ ਸਨਲਾਈਟ 'ਚ ਹੁੰਦੇ ਨੇ। ਉਹਦੇ ਉਹਦਾ ਉਹਦੇ ਉਹਦਾ ਤੁਹਾਨੂੰ ਦੱਸਦਾ ਬਾਅਦ ਵਿੱਚ। ਤੀਸਰੇ ਇੱਕ ਹੋਰ ਗੱਲ ਕਿ ਆਪਣੇ ਰੈਗੂਲਰ ਏਅਰ ਫਿਲਟਰ ਸਾਫ਼ ਕਰਦੇ ਰਹੋ, ਜਿਹੜੇ ਏਸੀ ਦੇ ਅੰਦਰ ਫਿਲਟਰ ਜਿਹਾ ਲੱਗਾ ਹੁੰਦਾ, ਤਾਂ ਕਿ ਉਹਦੇ 'ਚ ਜ਼ੋਰ ਨਾ ਪਵੇ। ਅਤੇ ਜਦੋਂ ਤੁਸੀਂ ਏਸੀ ਕੰਟੀਨਿਊਟੀ ਵਿੱਚ ਚਲਾ ਰਹੇ ਹੋ, ਜੇ ਡਾਇਰੈਕਟ ਸਨਲਾਈਟ ਦੇ ਵਿੱਚ ਤਾਂ ਤੁਹਾਡਾ ਏਸੀ ਤਾਂ ਕੰਟੀਨਿਊਟੀ ਵਿੱਚ ਚਲਾ ਰਹੇ ਹੋ, ਉਹਨੂੰ ਤਿੰਨ ਕੁ ਘੰਟੇ ਚਲਾ ਕੇ ਨਾ ਬੰਦ ਕਰ ਦਿਓ, ਥੋੜ੍ਹੀ ਦੇਰ ਅੱਧਾ ਘੰਟਾ ਰੈਸਟ ਦੇ ਦਿਓ, ਠੰਡਾ ਹੋ ਜਾਊਗਾ, ਹੈ ਨਾ, ਅੰਦਰੋਂ ਸਿਸਟਮ। ਇਹ ਚੀਜ਼ਾਂ ਦਾ ਧਿਆਨ ਰੱਖੋ ਦੋਸਤੋ ਦੋਸਤੋ ਵੀ ਇਹਦੇ ਨਾਲ ਬਹੁਤ ਜ਼ਿਆਦਾ ਚਾਂਸ ਘੱਟ ਜਾਣਗੇ ਵੀ ਬਲਾਸਟ ਹੋਣ ਦੇ। ਤਾਂ ਇਹ ਜ਼ਰੂਰੀ ਚੀਜ਼ ਸੀ ਮੈਂ ਤੁਹਾਨੂੰ ਦੱਸੀ ਸੀ, ਇਹ ਬਹੁਤ ਇੰਪੋਰਟੈਂਟ ਚੀਜ਼ ਹੈ, ਇਹਦਾ ਧਿਆਨ ਰੱਖਿਓ, ਹੈ ਨਾ। ਬਾਕੀ ਜੇ ਤੁਹਾਨੂੰ ਵੀ ਕੋਈ ਹੋਰ ਵੀ ਪਤਾ ਨਹੀਂ ਇਹਦੇ ਧਿਆਨ ਰੱਖਣ ਵਾਲੀਆਂ ਚੀਜ਼ਾਂ, ਤੁਸੀਂ ਦੱਸਿਓ, ਅਸੀਂ ਵੀ ਆਪਣੇ 'ਤੇ ਲਾਗੂ ਕਰਾਂਗੇ। ਅਤੇ ਅੱਜ ਵੋਟਾਂ ਦੀ ਗਿਣਤੀ ਹੈ, ਦੇਖਦੇ ਹਾਂ ਅੱਜ ਕਿਹੜਾ ਪ੍ਰਧਾਨ ਮੰਤਰੀ ਬਣਦਾ ਸਾਡੇ ਦੇਸ਼ ਦਾ। ਜਿਹੜਾ ਵੀ ਪ੍ਰਧਾਨ ਮੰਤਰੀ ਬਣੂਗਾ ਸਾਡੇ ਦੇਸ਼ ਦਾ, ਪਰਮਾਤਮਾ ਕਰੇ ਉਹਨੂੰ ਉਹ ਸਾਡੇ ਦੇਸ਼ ਬਾਰੇ ਚੰਗਾ ਸੋਚੇ, ਸਾਡੇ ਦੇਸ਼ ਨੂੰ ਅੱਗੇ ਲੈ ਕੇ ਜਾਵੇ, ਇਕੋਨਮੀ ਨੂੰ ਉੱਪਰ ਲੈ ਕੇ ਜਾਵੇ। ਪ੍ਰਧਾਨ ਮੰਤਰੀ ਤਾਂ ਸਾਡਾ ਪ੍ਰਧਾਨ ਮੰਤਰੀ ਹੋਊਗਾ, ਚਾਹੇ ਉਹ ਇਸ ਪਾਰਟੀ ਦਾ ਚਾਹੇ ਉਸ ਪਾਰਟੀ ਦਾ। ਸੋ ਅੱਜ ਤਿਉਹਾਰ ਵਾਂਗੂ ਮਨਾ ਰਹੇ ਹਾਂ ਆਪਾਂ। ਡਾਕਟਰ ਕਿਰਨ ਮੈਮ ਅੱਜ ਫੇਰ ਆਏ ਹੋਏ ਨੇ, ਕਿਉਂਕਿ ਆਪਾਂ ਸਲਾਹ ਕੀਤੀ ਸੀ ਕਿ ਵੋਟਾਂ ਦਾ ਰਿਜ਼ਲਟ ਇਕੱਠੇ ਬਹਿ ਕੇ ਦੇਖਾਂਗੇ। ਪਰਮ ਵੀ ਆਈ ਹੋਈ ਹੈ। ਮੈਂ ਤੁਹਾਨੂੰ ਕੱਲ੍ਹ ਦੱਸਿਆ ਸੀ ਵੀ ਏਸੀਆਂ ਤੋਂ ਬਚਾਅ ਕਿਵੇਂ ਰੱਖੀਦਾ ਹੁੰਦਾ, ਕਿਉਂਕਿ ਕਿਤੇ ਏਸੀ ਫਟਿਆ। ਤੇ ਇੱਧਰ ਇੱਧਰ ਦੇਖੋ ਸਾਡੀ ਮਹਾਰਾਣੀ, ਹੈਂ, ਇਹ ਕੀ ਕਰ ਰਹੀ ਹੈ? ਇਹ ਕਿਰਨ ਨੇ ਸੈਰਲੈਕਸ ਬਣਾਇਆ ਇਹਦੇ ਵਾਸਤੇ, ਹੈਨਾ, ਤੇ ਉਹ ਉਹ ਇਹਨੂੰ ਖਵਾ ਰਹੇ ਨੇ ਸੈਰਲੈਕਸ। ਇਹ ਆਪ ਬਣਾਇਆ ਘਰ ਦੇ ਵਿੱਚ, ਅਸੀਂ ਕੋਈ ਬਾਜ਼ਾਰੋਂ ਨਹੀਂ ਲੈ ਕੇ ਆਂਦਾ, ਠੀਕ ਹੈ। ਤੇ ਇਹ ਆਪ ਜਿਹੜਾ ਖਾ ਰਹੀ ਹੈ, ਬੜਾ ਇਹ ਨਖਰਿਆਂ ਦੇ ਨਾਲ ਖਾਂਦੀ ਹੈ ਮਹਾਰਾਣੀ ਸਾਡੀ।
ਬਹੁਤ ਤੇਜ਼ ਹੈ ਮਹਾਰਾਣੀ।
ਇਹ ਤੇਜ਼ ਹੋ ਗਈ ਹੈ, ਤੇਜ਼।
ਹਾਂ।
ਇੱਕ ਮਿੰਟ ਮੈਂ ਅੱਗੇ ਕਰਦਾ। ਕਿਰਨ ਦਿਖਾਇਓ ਬਾਉਲ, ਦਿਖਾਇਓ ਬਾਉਲ। ਆਹ ਹੋਮਮੇਡ ਸੈਰਲੈਕਸ ਹੈ ਜੋ ਕਿਰਨ ਨੇ ਬਣਾਇਆ ਇਹਦੇ ਵਾਸਤੇ, ibadat ਵਾਸਤੇ। ਇਹਦੀ ਰੈਸਪੀ ਬਾਅਦ ਸ਼ੇਅਰ ਕਰ ਦਾਂਗੇ ਤੁਹਾਡੇ ਨਾਲ।
ਖਾ ਤਾਂ ਰਹੇ ਵੈਸੇ।
ਹੁਣ ਖਾਣਾ ਸ਼ੁਰੂ ਕਰਤੇ ਨੇ, ਪਹਿਲਾਂ ਨਖਰੇ ਜਿਹੇ ਬੜੇ ਕੀਤੇ ਨੇ। ਮੂੰਹ ਦੇਖੋ ਇਹਦਾ।
ਮੂੰਹ ਵੇਖੀ, ਜੰਮੀ ਜੰਮੀ ਜੰਮੀ।
ਇਬਾਦਤ,
ਆਡੀਅੰਸ ਨੂੰ ਹਾਈ ਕਰ ਦੋ, ਬੜੇ ਦਿਨਾਂ ਤੋਂ ਆਪਾਂ ਟੱਚ 'ਚ ਨਹੀਂ ਆਏ ਉਹਨਾਂ ਆਡੀਅੰਸ।
ਇਬਾਦਤ।
ਸਾਰੇ ਸਾਡੇ ਚਾਹਣ ਵਾਲੇ ਸਬਸਕ੍ਰਾਈਬਰ ਕਹਿੰਦੇ ਨੇ ਗਾਇਬ ਹੋ ਗਏ ਲੱਗਦਾ ਕਿਤੇ।
ਚਾਰ ਦਿਨ ਹੋ ਗਏ ਨੇ ਵਲੋਗ ਨਹੀਂ ਦਿਖਿਆ।
ਆਹੋ, ਸਹੀ ਗੱਲ ਆ।
ਪਹਿਲੀ ਵਾਰ ਇੰਨਾ ਗੈਪ ਪਿਆ ਨਾ ਆਪਣਾ।
ਹੂੰ।
ਨਹੀਂ, ਇੱਕ ਅੱਧੇ ਦਿਨ ਦਾ ਜਾਂ ਦੋ ਦਿਨ ਦਾ ਗੈਪ ਤਾਂ ਪੈ ਹੀ ਜਾਂਦਾ, ਫਿਰ ਵੀ ਠੀਕ ਹੈ, ਖਾਈ ਜਾਂਦੀ ਹੈ ਥੋੜ੍ਹਾ ਥੋੜ੍ਹਾ। ਮੈਂ ਇਹਨੂੰ ਗੱਲਾਂ 'ਚ ਨਾ ਲਾਵਾਂ, ਇਹਨਾਂ ਦਾ ਬੈਟਰ ਹੈ ਨਾ ਤੁਸੀਂ ਇਹਨੂੰ ਖਵਾ ਲਓ,
ਹੂੰ। ਜੰਮੀ ਜੰਮੀ ਜੰਮੀ।
ਕਿਉਂਕਿ ਇਹ ਵੀ ਗੱਲੜੀਏ ਗੱਲਾਂ 'ਚ ਲੱਗ ਜਾਂਦੀ, ਸਾਡੇ ਨਾਲ ਦੇਖਣ ਲੱਗ ਜਾਂਦੀ ਹੈ।
ਮੈਂ ਨਹੀਂ ਗੱਲ।
ਇਹਦੀ ਸੈਰਲੈਕਸ ਦੀ ਰੈਸਪੀ ਤੁਹਾਨੂੰ ਕਿਰਨ ਦੱਸਣਗੇ ਜਾਂ ਕਿ ਪੂਰਾ ਇਹਦੇ ਖਾਣੇ ਖੂਣੇ ਦੇ ਉੱਪਰ ਵਲੋਗ ਹੀ ਬਣਾਵਾਂਗੇ, ਤੁਹਾਨੂੰ ਦੱਸਾਂਗੇ ਜਿਹਨਾਂ ਜਿਹੜੀ ਮੇਰੀ ਭੈਣਾਂ ਨੂੰ ਜ਼ਰੂਰਤ ਹੁੰਦੀ ਹੈ, ਛੋਟੇ ਛੋਟੇ ਬੱਚੇ ਨੇ ਜਿਨ੍ਹਾਂ ਦੇ ਪੇਰੈਂਟਸ ਦੂਰ ਰਹਿੰਦੇ ਨੇ, ਜਾਂ ਕਿਉਂਕਿ ਅੱਜ ਦੇ ਅੱਜ ਦੇ ਸਮੇਂ ਦੇ ਵਿੱਚ ਥੋੜ੍ਹਾ ਜਿਹਾ ਡਾਈਟਸ ਬੱਚਿਆਂ ਦੀ ਚੇਂਜ ਹੋਈਆਂ ਨੇ। ਪੁਰਾਣੇ ਸਮੇਂ ਦੇ ਵਿੱਚ ਅਲੱਗ ਸਿਸਟਮ ਹੁੰਦਾ ਸੀ, ਸਾਡੇ ਮਾਂ ਪਿਓ ਹੁੰਦੇ ਸੀ, ਖਿੱਚੀ ਰੱਖਦੇ ਸੀ ਕੰਮ, ਜੋ ਸਾਨੂੰ ਖਵਾਉਂਦੇ ਸੀ, ਸਾਡੇ ਛੋਟਿਆਂ ਨੂੰ ਖਵਾਉਂਦੇ ਸੀ, ਹੈ ਨਾ। ਪਰ ਅੱਜ ਥੋੜ੍ਹਾ ਜਿਹਾ ਕਿਉਂਕਿ ਖਾਣ ਪਾਣ ਬਦਲ ਗਿਆ, ਮਿਲਾਵਟਾਂ ਬਹੁਤ ਹੋਣ ਲੱਗ ਗਈਆਂ ਨੇ, ਬੜਾ ਕੁਛ ਚੇਂਜ ਹੋ ਗਿਆ। ਸੋ ਪੁਰਾਣੇ ਬੰਦੇ, ਪੁਰਾਣੇ ਬਜ਼ੁਰਗ ਪੁਰਾਣੀਆਂ ਚੀਜ਼ਾਂ ਨਾਲ ਹੀ ਅੱਜ ਕੱਲ੍ਹ ਕੰਟੀਨਿਊ ਕਰਦੇ ਨੇ ਵੀ ਸਿਸਟਮ, ਲੇਕਿਨ ਕਿਉਂਕਿ ਹੁਣ ਥੋੜ੍ਹੀ ਜਾਗਰੂਕਤਾ, ਜਿਵੇਂ ਕਹਿੰਦੇ ਅਵੇਅਰਨੈਸ ਜ਼ਿਆਦਾ ਆ ਗਈ ਹੈ, ਅਤੇ ਅਵੇਅਰਨੈਸ ਹੋਣ ਕਰਕੇ ਵੀ ਬੜੀਆਂ ਚੀਜ਼ਾਂ ਦਾ ਪਤਾ ਲੱਗਣ ਲੱਗ ਗਿਆ ਵੀ ਇਹ ਚੀਜ਼ ਦੇਣੀ ਚਾਹੀਦੀ, ਇਹ ਨਹੀਂ ਦੇਣੀ ਚਾਹੀਦੀ। ਸੋ ਉਸ ਦੇ ਅਕੋਰਡਿੰਗ ਤੁਹਾਨੂੰ ਥੋੜ੍ਹਾ ਜਿਹਾ ਡਾਈਟ ਪਲਾਨ ਦੱਸਾਂਗੇ ਇਬਾਦਤ ਦਾ, ਅਤੇ ਤੁਸੀਂ ਵੀ ਆਪਣਾ ਦੇਖਿਓ। ਅਤੇ ਹੁਣ ਪਰਮ ਆਈ ਹੋਈ ਹੈ। ਪਰਮ ਦੇ ਮੰਮੀ ਪਾਪਾ ਚਲੇ ਗਏ, ਇਹਨੂੰ ਛੱਡ ਕੇ ਇੱਥੇ, ਕਿਉਂਕਿ ਇਹਨੇ ਆਪਣੇ ਚਾਚੂ ਕੋਲ ਰਹਿਣਾ ਤੇ ਚਾਚੀ ਕੋਲ ਰਹਿਣਾ, ਇੱਥੇ ਇੰਜੋਏ ਕਰਨਾ ਕੁਛ ਦਿਨ, ਮਤਲਬ ਛੁੱਟੀਆਂ ਇੱਥੇ ਕੱਟ ਕੇ ਜਾਊਗੀ ਇਹ।
ਹੂੰ।
ਤੇ ਅਗਮ ਨਹੀਂ ਰਿਹਾ ਇੱਥੇ। ਅਗਮ ਕਿਉਂ ਨਹੀਂ ਆਇਆ? ਕਿਉਂਕਿ ਅਗਮ ਦਾ ਆਪਣੇ ਦੀ ਮੰਮੀ ਬਗੈਰ ਦਿਲ ਨਹੀਂ ਲੱਗਦਾ, ਸੋ ਰਹਿਣਾ ਚਾਹੁੰਦਾ ਸੀ, ਪਰ ਉਹ ਦੂਸਰੀ ਦੂਸਰਾ ਕਾਰਨ ਉਹਦਾ ਏ ਸੀ ਨਾ ਰਹਿਣ ਦਾ ਵੀ ਚਾਚੂ ਤੇ ਸਬਜ਼ੀਆਂ ਖਵਾਊਗਾ, ਉਹ ਸਬਜ਼ੀਆਂ ਖਾਣ ਤੋਂ ਬਹੁਤ ਪਰਹੇਜ਼ ਕਰਦਾ, ਬਹੁਤ ਤੇਜ਼ ਹੈ ਇਹ। ਇਹ ਪਰਹੇਜ਼ ਤਾਂ ਇਹ ਵੀ ਬਹੁਤ ਕਰਦੀ ਤੇਰੇ ਮੁਗਰੀ। ਇਹਨੂੰ ਅੱਜ ਸਵੇਰੇ ਵੈਜੀਟੇਬਲ ਪੋਹਾ ਖਵਾਇਆ, ਇਹ ਕਹਿੰਦੀ ਮੈਂ ਨਹੀਂ ਖਾਣਾ।
ਹੂੰ।
ਇਹਨੂੰ ਬੜਾ ਔਖਾ ਖਵਾਇਆ, ਪਰ ਇਹਨੂੰ ਪਤਾ ਵੀ ਚਾਚੂ ਇਹ ਹੈਗਾ, ਚਾਚੂ ਨੇ ਖਵਾ ਹੀ ਦੇਣਾ।
ਹੂੰ।
ਤਾਜ਼ੀਆਂ ਵੈਜੀਟੇਬਲਸ ਹੈ ਨਾ, ਜਾਂ ਉਹ ਹੈਲਦੀ ਚੀਜ਼ਾਂ ਨਹੀਂ ਖਾਂਦੇ ਬੱਚੇ ਅੱਜ ਕੱਲ੍ਹ ਦੇ। ਪਰ ਕੋਈ ਚੱਕਰ ਨਹੀਂ, ਉਧਰ ਇਬਾਦਤ ਲੱਗੀ ਹੋਈ ਹੈ, ਇੱਧਰ ਮੈਂ ਥੋੜ੍ਹਾ ਜਿਹਾ ਕੁਛ ਸੁਣ ਰਿਹਾ ਸੀ ਨਿਊਜ਼। ਕੱਲ੍ਹ ਵੋਟਾਂ ਦਾ ਰਿਜ਼ਲਟ ਆ ਗਿਆ, ਬੜਾ ਬੜਾ ਟਫ ਮੁਕਾਬਲਾ ਚੱਲਿਆ, ਬੜਾ ਖਤਰਨਾਕ ਜਿਹਾ ਮੁਕਾਬਲਾ ਸੀ, ਬੜਾ ਇੰਟਰਸਟ ਜਿਹਾ ਬਣਿਆ ਰਿਹਾ ਕੱਲ੍ਹ, ਦੇਖਦੇ ਰਹੇ ਬੈਠੇ, ਹੈ ਨਾ। ਔਰ ਪਹਿਲੀ ਵਾਰ ਹੋਇਆ ਕਿ ਇੰਨਾ ਇੰਟਰਸਟ ਨਾਲ ਅਸੀਂ ਇਲੈਕਸ਼ਨਸ ਨੂੰ ਫੋਲੋ ਕੀਤਾ, ਦੇਖਿਆ, ਹੈ ਨਾ, ਬੜਾ ਮਜ਼ਾ ਆਇਆ ਦੇਖ ਕੇ। ਫਾਈਨਲੀ ਐਨ ਡੀ ਏ ਨੇ ਆਪਣੀ ਗੌਰਮੈਂਟ ਬਣਾ ਲਈ ਹੈਗੀ, ਕਿਉਂਕਿ ਪੂਰੀਆਂ ਉਹਨਾਂ ਦੀ ਰਲ ਮਿਲ ਕੇ ਹੋ ਗਈਆਂ ਨੇ। ਦੂਸਰੇ ਪਾਸੇ ਜਿਹੜੀ ਕਾਂਗਰਸ ਹੈ, ਉਹਨੇ ਇੱਕ ਕਾਫੀ ਜ਼ਿਆਦਾ ਇਕੱਠੇ ਕੀਤੇ ਹੋਏ ਸੀ, ਗਠਬੰਧਨ ਬਣਾਇਆ ਹੋਇਆ ਸੀ, ਉਹ ਪਹੁੰਚ ਨਹੀਂ ਪਾਏ ਉਸ ਫਿਗਰ ਤੱਕ ਜਿੰਨੀ ਆਪਣਾ ਸਰਕਾਰ ਬਣਾਉਣ ਦੀ ਲੋੜ ਹੁੰਦੀ ਹੈ, ਅਤੇ ਬਟ ਐਨ ਡੀ ਏ ਪਹੁੰਚ ਚੁੱਕੀ ਹੈ। ਫਿਲਹਾਲ ਚੱਲ ਰਹੀਆਂ ਨੇ ਗੱਲਾਂ ਤੋੜਨ ਤੋੜਨ ਦੀਆਂ। ਦੇਖੋ ਫਾਈਨਲ ਜਦੋਂ ਤੱਕ, ਜਦੋਂ ਸਹੁੰ ਚੱਕਣਗੇ ਉਦੋਂ ਹੀ ਪਤਾ ਲੱਗਿਆ ਐਗਜ਼ੈਕਟ ਕੌਣ ਬਣਿਆ। ਫਿਲਹਾਲ ਤਾਂ ਨੜਿਨਵੇਂ ਪਰਸੈਂਟ ਮੋਦੀ ਸਾਹਿਬ ਹੋ ਗਏ ਨੇ ਕਲੀਅਰ ਵੀ ਪ੍ਰਾਈਮ ਮਿਨਿਸਟਰ ਬਣਨਗੇ, ਬਾਕੀ ਅਸਲੀ ਜਦੋਂ ਸਹੁੰ ਚੱਕਣਗੇ ਉਦੋਂ ਪਤਾ ਲੱਗੇਗਾ।
ਇਹ ਗੱਲ ਨਹੀਂ ਕਰਨ ਦਿੰਦੀ ibadat ਹੈ ਕਿਰਨ।
ਨਾ ਬਈ, ਬਹੁਤ ਖਰਾਬ ਹੋ ਗਈ ਹੈ, ਬਹੁਤ ਜ਼ਿਆਦਾ ਖਰਾਬ ਹੋ ਗਈ।
ਆਹੋ, ਸ਼ਰਾਰਤੀ ਹੋ ਗਈ।
ਇਹਨੂੰ ਮਤਲਬ ਇਹਨੂੰ ਹੁਣ ਇੱਥੋਂ ਦੀ ਲੋ ਆ, ਦੁਨੀਆ ਦੀ ਲੋ ਲੱਗਣੀ ਸ਼ੁਰੂ ਹੋ ਗਈ ਨਾ, ਹੁਣ ਸ਼ਰਾਰਤੀ ਹੁੰਦੀ ਜਾਂਦੀ ਦਿਨੋਂ ਦਿਨ। ਜਿਹੜੀ ਦੁਨੀਆ ਤੋਂ ਆਈ ਉਹ ਦੁਨੀਆ ਦੀ ਲੋ ਇਹਦੀ ਖਤਮ ਹੋ ਗਈ ਆ। ਸਾਰਾ ਦਿਨ ਇਹਦੇ 'ਚ ਲੱਗੇ ਰਹੀਦਾ ਵਾ। ਇੱਕ ਤੇ ਪਤਾ ਨਹੀਂ ਮੈਨੂੰ ਲੱਗਦਾ ਲੈਟਰ ਖਰਾਬ ਹੋ ਗਿਆ ਕਿਉਂਕਿ ਮੈਂ ਬਹੁਤ ਪਰੇਸ਼ਾਨ ਹਾਂ ਇਹ ਤੋਂ ਲੈਟਰ
ਨਵਾਂ ਲਿਆਓ, ਉੱਪਰ ਪਰੇਸ਼ਾਨ ਵਾਲੀ ਕਿਹੜੀ ਗੱਲ ਹੈ? ਨਵਾਂ ਲਿਓ, ਇਹ ਤਾਂ ਪਰੇਸ਼ਾਨੀ ਵਾਲੀ ਗੱਲ ਹੈ।
ਚੱਲਦਾ ਹੀ ਨਹੀਂ ਆ, ਬੜਾ ਚਿਰ ਮੱਥਾ ਮਾਰਨਾ ਪੈਂਦਾ।
ਹਾਂ, ਤੇ ਤੁਸੀਂ ਇਹਨਾਂ ਦੀ ਰੈਸਪੀ ਸ਼ੇਅਰ ਕਰਨੀ ਹੈ ਇਹਦੇ ਫੂਡ ਦੀ।
ਫੂਡ ਦੀ ਬਸ ਸੂਜੀ ਦਾ ਉਹ ਸਿੰਪਲ।
ਹਲੇ ਨਹੀਂ, ਆਰਾਮ ਨਾਲ ਬਣਾ, ਅਲੱਗ ਤੋਂ ਵਲੋਗ ਬਣਾਵਾਂਗੇ ਇਹਦਾ।
ਹਮ
ਤੇ ਉਹਦਾ ਝੂਲਾ ਖਰਾਬ ਹੋਇਆ, ਮੈਨੂਅਲੀ ਤਰੀਕੇ ਨਾਲ ਯੂਜ਼ ਕਰ ਰਿਹਾ।
ਉਹਦਾ ਅਡੈਪਟਰ ਖਰਾਬ ਹੋਇਆ।
ਹਾਂ, ਇਹ ਝੂਲਾ ਖਰਾਬ ਹੋ ਗਿਆ ਇਹਦਾ, ਅਡਾਪਟਰ ਖਰਾਬ ਹੋਇਆ। ਅਡਾਪਟਰ ਵੈਸੇ ਮੈਂ ਚੇਂਜ ਕਰ ਲਿਆ, ਪਰ ਇਹ ਵੀ ਨਹੀਂ ਚੱਲਿਆ। ਤੇ ਕੰਪਨੀ ਵਾਲੇ ਕਹਿੰਦੇ ਕੋਈ ਗੱਲ ਨਹੀਂ, ਤੁਸੀਂ ਵੀਡੀਓ ਬਣਾ ਕੇ ਭੇਜੋ, ਅਸੀਂ ਰਿਪਲੇਸ ਕਰ ਦਿੰਦੇ ਹਾਂ। ਜੋ ਵੀ ਇਹਦੇ 'ਚ ਪ੍ਰੋਬਲਮ ਆਈ ਹੈ, ਅਸੀਂ ਤੁਹਾਨੂੰ ਠੀਕ ਕਰਕੇ ਦੇ ਦਾਂਗੇ ਝੂਲੇ ਦੀ।
ਔਰ ਇਹ ਤੋਂ ਪਹਿਲਾਂ ਉਹ ਡੇਟ ਖਤਮ ਹੋ ਜਾਏ ਨਾ, ਪਹਿਲਾਂ ਪਹਿਲਾਂ ਖਰਾਬ ਹੋ।
ਆਹੋ, ਇਹਦੀ ਵਾਰੰਟੀ 'ਚ ਪਿਆ, ਇਸ ਤੋਂ ਪਹਿਲਾਂ ਡੇਟ ਖਤਮ ਹੋ ਜੇ, ਆਪਾਂ ਇਹ ਚੇਂਜ ਕਰਵਾ ਲਈਏ।
ਹੋਰ ਬਾਅਦ 'ਚ ਪਤਾ ਲੱਗੇ ਡੇਟ ਲੰਘ ਗਈ ਆ।
ਹੂੰ ਤੰਗ ਚ ਤੰਗ ਕਰ ਰਹੀ ਹੈ ਪਰਮ ਤੈਨੂੰ ਇਹ ਹੈਂ?
ਪਹਿਲਾਂ ਗਾਲੀ ਉੱਥੇ ਗਾਲੀ ਸੀ, ਹੁਣ ਸ਼ਾਂਤ।
ਕਿੱਥੇ ਯਾਰ, ਗਰਮੀ ਲੱਗ ਰਹੀ ਤੁਹਾਨੂੰ?
ਠੀਕ ਆ, ਪੱਖਾ ਚੱਲ ਰਿਹਾ, ਠੰਡੀ ਹਵਾ ਰੋਟੇਟ ਹੁੰਦੀ ਹੈ ਨਾ।
ਠੀਕ ਹੈ ਵੈਸੇ, ਹਾਂ ਠੀਕ ਹੈ। ਹੂੰ ਚਲੋ ਤੁਸੀਂ ਇਹਨਾਂ ਨੂੰ ਦਿਓ ਝੂਲਾ, ਫਿਰ ਮੈਂ ਇਹਦੀ ਵੀਡੀਓ ਬਣਾ ਕੇ ਭੇਜਾਂ ਕੰਪਨੀ ਵਾਲਿਆਂ ਨੂੰ ਵੀ ਹੱਥ ਚੱਲਦਾ ਨਹੀਂ ਪਿਆ, ਹੱਥ ਨਾਲ ਯੂਜ਼ ਕਰਨਾ ਪੈ ਰਿਹਾ, ਤਾਂ ਕਿ ਇਹਦੀ ਬਣ ਜੇ।
ਤੁਸੀਂ ਆਪਣੇ ਉਹਨਾਂ ਨੂੰ ਮਿਲ ਕੇ ਫਿਰ ਬਾਅਦ ਚ ਭੇਜ ਦਿਓ।
ਹਾਂ ਹਾਂ, ਸ਼ਰਾਰਤੀ, ਸਾਰਿਆਂ ਨੂੰ ਪਰੇਸ਼ਾਨ ਕੀਤਾ ਹੈ।
ਹੋਰ।
ਹੈਂ, ਮੰਮਾ ਨੂੰ ਵੀ ਪਰੇਸ਼ਾਨ ਕੀਤਾ ਹੈ, ਦੀਦੀ ਨੂੰ ਵੀ ਪਰੇਸ਼ਾਨ ਕੀਤਾ ਹੈ। ਕੀ ਗੱਲ ਏ ਗੰਡਿਆ ਕਾਕਿਆ? ਦੇਖੀ ਹੁਣ ਗੁੱਸੇ 'ਚ ਬੈਠੀ, ਹੱਸਣਾ ਚਾਹ ਰਹੀ ਪਰ ਹੱਸ ਨਹੀਂ ਰਹੀ ਕਿਰਨ।
ਚਲੋ ਆਪਾਂ ਮਿਲਦੇ ਹਾਂ ਕੱਲ ਇੱਕ ਨਵੇਂ ਵਲੌਗ 'ਚ। ਹੁਣ ਵਲੌਗ ਸ਼ੂਟ ਕਰਿਆ ਕਰਾਂਗੇ ਜੇ ਉਹ ਕੋਸ਼ਿਸ਼ ਪੂਰੀ ਕਰਨੀ ਹੈ ਵਲੌਗ ਸ਼ੂਟ ਕਰਨ ਦੀ, ਤੇ ਥੋੜਾ ਜਿਹਾ ਆਪਾਂ ਬਿਜ਼ੀ ਹਾਂ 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 ਤੇ ਹੁਣ ਬਣਾਇਆ ਕਰਾਂਗੇ ਵਲੌਗ।
ਹੁਣ ਥੋੜਾ ਸੌਰਟ ਆਊਟ ਜੇ ਹੋਇਆ ਕੰਮ।
ਚਲੋ ਮਿਲਦੇ ਹਾਂ ਕੱਲ, ਅੱਜ ਦੋ ਸਾਨੂੰ ਇਜਾਜ਼ਤ, bye bye.
Bye bye.